ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਭਾਰਤ ਸਰਕਾਰ ਦੇ ਖੇਡ ਮੰਤਰਾਲੇ ਨੇ ਹੁਣੇ ਹੋਈਆਂ ਜਿਹੜੀਆਂ ਭਾਰਤੀ ਕੁਸ਼ਤੀ ਫੈਡਰੇਸ਼ਨ ਦੀਆਂ ਚੋਣਾਂ ਸੀ, ਉਸ ਚੋਣ ਦੇ ਕਾਰਨ ਜਿਹੜੀ ਬਾਡੀ ਬਣੀ ਸੀ ਉਹਨੂੰ ਹਾਲ ਦੀ ਘੜੀ ਸਸਪੈਂਡ ਕਰ ਦਿੱਤਾ ਹੈ ਤੇ ਭਾਰਤੀ ਓਲੰਪਿਕ ਐਸੋਸੀਏਸ਼ਨ ਨੂੰ ਕਿਹਾ ਕਿ ਭਾਰਤੀ ਖੇਡ ਵਾਸਤੇ ਜਿਹੜੀਆਂ ਵੀ ਗਤੀਵਿਧੀਆਂ ਨੂੰ ਚਲਾਉਣ ਲਈ ਕੋਈ ਐਡਹੌਕ ਕਮੇਟੀ ਦਾ ਗਠਨ ਕਰਿਆ ਜਾਵੇ। ਲੱਗਦਾ ਇਹ ਹੈ ਕਿ ਭਾਰਤ ਸਰਕਾਰ, ਉਹਦਾ ਖੇਡ ਮੰਤਰਾਲਾ ਤੇ ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਹੜੀਆਂ ਆਮ ਅਸੀਂ ਗੱਲਾਂ ਕਰਦੇ ਹਾਂ ਕਿ 100 ਛਿੱਤਰ ਵੀ ਖਾਣੇ ਆ ਤੇ 100 ਗੰਢੇ ਵੀ ਖਾਣੇ ਆ, ਉਹ ਜਿਸ ਤਰੀਕੇ ਨਾਲ ਬ੍ਰਿਜ ਭੂਸ਼ਣ ਸ਼ਰਨ ਸਿੰਘ ਨੂੰ ਸ਼ੁਰੂ ਤੋਂ ਬਚਾਉਣ ਤੇ ਲੱਗੇ ਹੈ, ਉਹਦਾ ਨਤੀਜਾ ਸਾਡੇ ਸਾਰਿਆਂ ਦੇ ਸਾਹਮਣੇ ਹੈ ਕਿ ਪਿਛਲੇ ਸਾਲ ਜਨਵਰੀ 'ਚ ਇਹ ਪਹਿਲਵਾਨ ਕੁੜੀਆਂ ਤੇ ਹੋਰ ਬਹੁਤ ਸਾਰੇ ਪਹਿਲਵਾਨ ਧਰਨੇ ਤੇ ਬੈਠੇ ਸੀ ਤੇ ਸਰਕਾਰ ਨੇ ਇਹਨਾਂ ਨਾਲ ਮੀਟਿੰਗ ਕਰਕੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਸੀ। ਜੇ ਉਹ ਵਿਸ਼ਵਾਸ ਪੂਰਾ ਹੋ ਜਾਂਦਾ ਤਾਂ ਗੱਲ ਵੱਡੀ ਨਹੀਂ ਸੀ ਹੋਣੀ ਤੇ ਬ੍ਰਿਜ ਭੂਸ਼ਣ ਸ਼ਰਨ ਸਿੰਘ ਨੂੰ ਉਹ ਉਤਾਰ ਸਕਦੇ ਸੀ ਖੇਡ ਫੈਡਰੇਸ਼ਨ ਤੋਂ ਤੇ ਗੱਲ ਮੁੱਕ ਜਾਣੀ ਸੀ। ਪਰ ਕਿਉਂਕਿ ਇਹ ਉਸ ਨੂੰ ਬਚਾਉਣਾ ਚਾਹੁੰਦੇ ਸੀ ਤੇ ਇਹਨਾਂ ਕੁੜੀਆਂ ਦੇ ਵਿਰੁੱਧ ਸੋਸ਼ਲ ਮੀਡੀਆ ਤੇ ਉਹ ਕਿਹੜੀਆਂ ਗੱਲਾਂ ਨੇ ਜਿਹੜੀਆਂ ਨਹੀਂ ਕਹੀਆਂ ਗਈਆਂ। ਹੁਣ ਜਿੱਦਣ ਚੋਣ ਹੋਈ, ਉਦਣ ਵੀ, ਚੋਣ ਹੋਣ ਤੋਂ ਪਹਿਲਾਂ ਵੀ ਪਤਾ ਹੈ ਕਿ ਵੀ ਇਹ ਜਿਹੜੀ ਚੋਣ ਹੋ ਰਹੀ ਹੈ, ਇਹਦੇ 'ਚ ਸਾਰੇ ਬੰਦੇ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਹੀ ਜਿੱਤਣੇ ਹੈ ਤੇ ਉਹਦੇ ਆਪਦੇ ਉਹ ਹੱਥ ਠੋਕਾ ਬੰਦੇ ਹੈ, ਤੇ ਉਦੋਂ ਸਰਕਾਰ ਨੇ ਕੁਝ ਨਹੀਂ ਕੀਤਾ। ਹੁਣ ਜਦੋਂ ਉਹਨੇ ਨਵੇਂ ਪ੍ਰਧਾਨ ਨੇ ਬਣਨ ਤੋਂ ਬਾਅਦ ਜਿਹੜੀਆਂ ਟਰਾਇਲ ਨੇ ਉਹ ਗੌਂਡਾ 'ਚ ਰੱਖ ਤੇ, ਜਿੱਥੇ ਬ੍ਰਿਜ ਭੂਸ਼ਣ ਸ਼ਰਨ ਸਿੰਘ ਦਾ ਉਹ ਹੈ, ਜਿੱਥੇ ਦੇ ਇਹ ਇਲਜ਼ਾਮ ਪਹਿਲਵਾਨ ਕੁੜੀਆਂ ਨੇ ਲਾਏ ਆ ਵੀ ਉਹਨਾਂ ਥਾਵਾਂ ਤੇ ਉਹ ਸਾਨੂੰ ਐਕਸਪਲੋਇਟ ਕਰਦਾ ਰਿਹਾ ਹੈਗਾ। ਤੇ ਫੇਰ ਇਸ ਗੱਲ ਨੂੰ ਵੱਧਦੀ ਦੇਖ ਕੇ ਤੇ ਸਾਕਸ਼ੀ ਮਲਿਕ ਵੱਲੋਂ ਆਪਣੀ ਖੇਡ ਤੋਂ ਸੰਨਿਆਸ ਲੈਣ ਉਪਰੰਤ, ਜਿਹੜਾ ਬਜਰੰਗ ਪੂਨੀਆ ਵੱਲੋਂ ਆਪਣਾ ਮੈਡਲ ਵਾਪਸ ਕਰਨ ਖਾਤਰ, ਜਿਹੜਾ ਅਵਾਰਡ ਹੈ ਉਹਦਾ ਪਦਮ ਸ਼੍ਰੀ ਦਾ, ਤੇ ਇੱਕ ਹੋਰ ਪਹਿਲਵਾਨ ਹੈ ਜਿਹੜਾ, ਉਸ ਨੇ ਵੀ ਮੈਡਲ ਆਪਣਾ ਜਿਹੜਾ ਪਦਮ ਸ਼੍ਰੀ ਦਾ ਅਵਾਰਡ ਹੈ ਉਹ ਵਾਪਸ ਕਰਨ ਦਾ ਐਲਾਨ ਕਰ ਦਿੱਤਾ ਸੀ। ਉਦੋਂ ਬਾਅਦ ਉਹਦੀਆਂ ਅੱਖਾਂ ਖੁੱਲ੍ਹੀਆਂ ਨੇ ਤੇ ਬਹਾਨਾ ਇਹ ਬਣਾਇਆ ਜਾ ਰਿਹਾ ਕਿ ਪੁਰਾਣੇ ਪ੍ਰਧਾਨ ਦੇ ਕਹੇ ਤੇ ਹੀ ਲੱਗ ਰਹੇ ਸੀ। ਇਹ ਕੋਈ ਨਵੀਂ ਗੱਲ ਸੀਗੀ? ਪਹਿਲਾਂ ਵੀ ਤੁਹਾਨੂੰ ਪਤਾ ਸੀ ਤੇ ਹੁਣ ਵੀ ਲੋਕਾਂ ਨੂੰ ਤਸੱਲੀ ਨਹੀਂ ਹਜੇ। ਇਹ ਬਿਲਕੁਲ ਹੀ ਇਹਨੂੰ ਸਸਪੈਂਡ ਨਹੀਂ, ਇਹਨੂੰ ਡਿਸਮਿਸ ਕੀਤੀ ਜਾਣੀ ਚਾਹੀਦੀ ਸੀ। ਨਵੇਂ ਸਿਰੇ ਤੋਂ ਦੁਬਾਰ ਤੋਂ ਹੇਠਾਂ ਤੋਂ ਚੋਣਾਂ ਕਰਾ ਕੇ ਫਿਰ ਉੱਪਰ ਨੂੰ ਜਾਣੀ ਚਾਹੀਦੀ ਹੈ ਗੱਲ, ਤੇ ਫਿਰ ਕਿਤੇ ਤਸੱਲੀ ਹੋਊ। ਤੇ ਜੇ ਵਿਧਾਨ ਦੇ ਵਿੱਚ ਪਹਿਲਾਂ ਕੋਈ ਨਹੀਂ ਵੀ ਪ੍ਰੋਵੀਜ਼ਨ, ਤਾਂ ਇਹ ਪ੍ਰੋਵੀਜ਼ਨ ਕੀਤੀ ਜਾਣੀ ਚਾਹੀਦੀ ਵੀ ਹਰ ਲੈਵਲ ਤੇ, ਜ਼ਿਲ੍ਹੇ ਤੇ, ਸੂਬੇ ਤੇ ਜਾਂ ਆਲ ਇੰਡੀਆ ਲੈਵਲ ਦੇ ਉੱਤੇ ਜਿਹੜੀਆਂ ਪਹਿਲਵਾਨ ਕੁੜੀਆਂ ਨੇ ਉਹਨਾਂ ਦੀ 50% ਨੁਮਾਇੰਦਗੀ ਹੋਵੇ ਤੇ ਉੱਪਰ ਵੀ ਤਾਂ ਹੀ ਇਹ ਗੱਲ ਬਣੂਗੀ, ਤਾਂ ਕਿਤੇ ਇਹ ਗੱਲ ਸਿਰੇ ਚੜ੍ਹਦੀ ਹੈ।
ਦੂਸਰੀ ਗੱਲ ਕਿ ਅੱਜ ਸਾਰੀ ਦੁਨੀਆ ਦੇ ਵਿੱਚ ਕ੍ਰਿਸਮਸ ਹੈਗੀ ਹੈ ਤੇ ਜਿੱਥੇ ਹਜ਼ਰਤ ਈਸਾ ਮਸੀਹ ਸਾਹਿਬ ਦਾ, ਉਹਨਾਂ ਦਾ ਜਨਮ ਹੋਇਆ, ਉਦੋਂ ਜਦੋਂ ਜਨਮ ਅਜੇ ਹੋਣਾ ਸੀ, ਉਹਨਾਂ ਦੇ ਮਾਤਾ ਪ੍ਰੈਗਨੈਂਟ ਸੀ ਉਸ ਟਾਈਮ, ਗਰਭਵਤੀ ਸੀਗੇ, ਤੇ ਉਦੋਂ ਰੋਮਨ ਜਿਹੜੇ ਸਾਮਰਾਜੀ ਨੇ ਉਹਨਾਂ ਨੂੰ ਉੱਥੋਂ ਕੱਢ ਦਿੱਤਾ ਗਿਆ ਗਾਜ਼ਾ ਦੇ ਏਰੀਏ ਦੇ ਵਿੱਚੋਂ। ਉਹਨੂੰ ਹੁਕਮ ਕਰਤਾ ਵੀ ਤੁਸੀਂ ਇੱਥੋਂ ਛੱਡ ਕੇ ਚੱਲ ਜਾਓ, ਤੇ ਉਹ ਵੈਸਟ ਬੈਂਕ ਦੇ ਏਰੀਏ 'ਚ ਗਏ, ਜਿੱਥੇ ਬੈਥਲਹਮ ਦੇ ਵਿੱਚ ਹਜ਼ਰਤ ਈਸਾ ਮਸੀਹ ਦਾ ਜਨਮ ਹੋਇਆ। ਹਰ ਸਾਲ ਇਸ ਜਨਮ ਨੂੰ ਉਹ ਬੜੇ ਧੂਮ ਧੜੱਕੇ ਦੇ ਨਾਲ ਮਨਾਉਂਦੇ ਹੈ। ਤੇ ਪਰ ਇਸ ਵਾਰ ਇਜ਼ਰਾਈਲ ਵੱਲੋਂ ਗਾਜ਼ਾ ਦੇ ਵਿੱਚ ਹੋ ਰਹੇ ਹਮਲੇ ਤੇ ਬਹੁਤ ਸਾਰੇ ਬੱਚਿਆਂ ਦੇ ਮਾਰੇ ਜਾਣ ਉਪਰੰਤ ਤੇ ਬਹੁਤ ਸਾਰੀਆਂ ਜਿਹੜੀਆਂ ਤਕਰੀਬਨ 50,000 ਗਰਭਵਤੀ ਮਾਵਾਂ ਨੇ ਜਿਹੜੀਆਂ, ਉਹਨਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਛੱਡਣਾ ਪਿਆ ਹੈਗਾ। ਉਹਨਾਂ ਨੂੰ ਲੱਗਦਾ ਇਹ ਹੈ ਵੀ ਜੋ ਮਰੀਅਮ ਨੂੰ ਦੁੱਖ ਤਕਲੀਫ ਝੱਲਣੇ ਪਏ ਸੀ, ਅੱਜ ਉਹ ਹਜ਼ਾਰਾਂ ਮਰੀਅਮ ਨੂੰ ਦੁੱਖ ਝੱਲਣੇ ਪੈ ਰਹੇ ਹੈ। ਤੇ ਉਹਨਾਂ ਨੇ ਸੋਗ ਵਜੋਂ ਇਹ ਅੱਜ ਦਾ ਜਿਹੜਾ ਉਹਨਾਂ ਦੇ ਜਨਮ ਸਥਾਨ ਦੇ ਉੱਤੇ ਕ੍ਰਿਸਮਸ ਦਾ ਤਿਉਹਾਰ ਮਨਾਇਆ ਜਾਂਦਾ ਹੈ, ਉਹਨੂੰ ਨਾ ਮਨਾਉਣ ਦਾ ਫੈਸਲਾ ਕੀਤਾ ਹੈ। ਅਸੀਂ ਇਸ ਦੀ ਇਸ ਤਰ੍ਹਾਂ ਵਧਾਈ ਤਾਂ ਨਹੀਂ ਦਿੰਦੇ, ਪਰ ਇੱਕ ਸੁਨੇਹਾ ਜ਼ਰੂਰ ਦੇਣਾ ਚਾਹੁੰਦੇ ਹਾਂ ਕਿ ਜ਼ੁਲਮ ਚਾਹੇ ਉਹ ਰੋਮਨ ਸਾਮਰਾਜ ਦਾ ਹੋਵੇ, ਚਾਹੇ ਮੁਗਲ ਸਾਮਰਾਜ ਦਾ ਹੋਵੇ, ਤੇ ਚਾਹੇ ਅਮਰੀਕਨ ਸਾਮਰਾਜ ਦਾ ਹੋਵੇ, ਚਾਹੇ ਬਰਤਾਨੀਆ ਸਾਮਰਾਜ ਦਾ ਹੋਵੇ, ਇਹਨਾਂ ਸਾਮਰਾਜੀਆਂ ਦੇ ਜ਼ੁਲਮਾਂ ਵਿਰੁੱਧ ਲੋਕ ਲੜਦੇ ਵੀ ਰਹੇ ਹੈ, ਕੁਰਬਾਨੀਆਂ ਵੀ ਦਿੰਦੇ ਰਹੇ ਹੈ। ਹਜ਼ਰਤ ਈਸਾ ਮਸੀਹ ਜੀ ਨੇ ਜਿਹੜੇ ਕੁਰਬਾਨੀਆਂ ਕੀਤੀਆਂ, ਅਸੀਂ ਉਹਨਾਂ ਨੂੰ ਵੀ ਸਲਾਮ ਕਰਦੇ ਹਾਂ। ਜਿਸ ਤਰ੍ਹਾਂ ਨਾਲ ਉਹਨਾਂ ਦੇ, ਮਤਲਬ ਉਹਨਾਂ ਨੂੰ ਸਲੀਬ 'ਤੇ ਟੰਗਿਆ ਗਿਆ, ਇਹ ਕੋਈ ਛੋਟੇ ਦੁੱਖੜੇ ਨਹੀਂ, ਬਹੁਤ ਬੜੇ ਬੜੇ ਦੁੱਖੜੇ ਹੈ। ਸਾਨੂੰ ਦੁੱਖ ਇਹ ਹੈ ਕਿ ਇਹ ਬਹੁਤ ਲੰਬੇ ਸਮੇਂ ਤੋਂ ਤਿਉਹਾਰ ਸਾਡੇ ਹਿੰਦੁਸਤਾਨ 'ਚ ਵੀ ਮਨਾਇਆ ਜਾਂਦਾ ਹੈ। ਜਦੋਂ ਮੋਦੀ ਸਰਕਾਰ ਆਈ 2014 ਦੇ ਵਿੱਚ, ਤਾਂ ਉਸ ਦਿਨ ਨੂੰ ਇਹਨਾਂ ਨੇ ਅਟਲ ਬਿਹਾਰੀ ਵਾਜਪਾਈ ਦੇ ਜਨਮ ਦਿਨ ਦੇ ਉੱਤੇ ਮਨਾਉਣ ਦਾ ਫੈਸਲਾ ਕਰ ਲਿਆ, ਤਾਂ ਕਿ ਕ੍ਰਿਸਮਸ ਨੂੰ ਲੋਕ ਨਾ ਮਨਾਉਣ। ਤੇ ਅਸੀਂ ਵੀ ਦੇਖਦੇ ਹਾਂ ਕਿ ਬੜੇ ਸਾਨੂੰ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਇਸ ਸਮਿਆਂ 'ਚ ਹੋਈਆਂ ਨੇ। ਬਹੁਤ ਸਾਰੇ ਜਿਹੜੇ RSS ਦੇ ਪ੍ਰਚਾਰਕ ਨੇ ਵੀਡੀਓਜ਼ ਬਣਾ ਬਣਾ ਕੇ ਵੀ ਅਸੀਂ ਈਸਾ ਮਸੀਹ ਦਾ ਜਨਮ ਦਿਨ ਕਿਉਂ ਮਨਾਉਂਦੇ ਹਾਂ, ਸਾਨੂੰ ਆਹ ਮਨਾਉਣਾ ਚਾਹੀਦਾ, ਅਸੀਂ ਇਹ ਵੀ ਮਨਾਈਏ, ਉਹ ਵੀ ਮਨਾਈਏ। ਇਹ ਵੀ ਇੱਕ ਬਹੁਤ ਵੱਡੀ ਕੁਰਬਾਨੀ ਹੈ ਜ਼ੁਲਮ ਦੇ ਵਿਰੁੱਧ ਸਾਹਿਬਜ਼ਾਦਿਆਂ ਦੀ ਤੇ ਸਮੁੱਚੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਤੇ ਇਹ ਸਮੁੱਚੇ ਸਿੰਘਾਂ ਦੀ ਬਹੁਤ ਵੱਡੀ ਕੁਰਬਾਨੀ ਹੈ, ਇਸ ਨੂੰ ਵੀ ਮਨਾਈਏ। ਤੇ ਜੇ ਇੱਕ ਪਹਿਲਾਂ ਇਦੂੰ 2000 ਸਾਲ ਪਹਿਲਾਂ ਕੁਰਬਾਨੀ ਕਿਸੇ ਨੇ ਕੀਤੀ ਹੋਈ ਹੈ ਤਾਂ ਉਹਨੂੰ ਵੀ ਮਨਾਈਏ। ਇਹ ਤਾਂ ਸਗੋਂ ਜ਼ੁਲਮ ਵਿਰੁੱਧ ਕੁਰਬਾਨੀਆਂ ਸਾਨੂੰ ਇਕੱਠਿਆਂ ਵੀ ਮਨਾਉਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਫਿਰਕਾ ਪ੍ਰਸਤੀ ਦੇ ਪੱਖ ਤੋਂ ਇਹੋ ਜਿਹੀਆਂ ਗੱਲਾਂ ਕਰਦੇ ਆ, ਅਸੀਂ ਉਹਦਾ ਸਖਤ ਨੋਟਿਸ ਲੈਂਦੇ ਹਾਂ। ਤੇ ਸਾਨੂੰ ਇਹ ਹੈ ਵੀ ਜਿਹੜਾ ਵੀ ਜ਼ੁਲਮ ਵਿਰੁੱਧ ਲੜਿਆ ਹੈਗਾ ਦੁਨੀਆ ਦੇ ਵਿੱਚ ਕਿਸੇ ਵੀ ਥਾਂ ਤੇ, ਅਸੀਂ ਉਹਨੂੰ ਹਰੇਕ ਨੂੰ ਸਲਾਮ ਕਰਦੇ ਹਾਂ ਤੇ ਜ਼ੁਲਮ ਵਿਰੁੱਧ ਲੜਨ ਦਾ ਅਹਿਦ ਕਰਦੇ ਹਾਂ। ਲਾਸਟ ਗੱਲ, ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਤਿੰਨ ਜਿਹੜੇ ਨਾਗਰਿਕ ਮਾਰੇ ਸੀ ਫੌਜ ਨੇ, ਉਹਨਾਂ ਦੇ ਵਿੱਚੋਂ ਦੋ ਦੀਆਂ ਪਤਨੀਆਂ ਗਰਭਵਤੀ ਨੇ, ਚਾਹੇ ਇਨਕੁਆਇਰੀ ਕਰ ਦਿੱਤੀ, ਤੇ ਸਾਨੂੰ ਦੁੱਖ ਹੈ ਕਿ ਭਾਰਤੀ ਫੌਜ ਲੋਕਾਂ ਨਾਲ ਬੇਗਾਨਿਆਂ ਵਰਗਾ ਵਰਤਾਓ ਕਰ ਰਹੀ ਹੈ। ਅੱਤਵਾਦ ਨਾਲ ਨਜਿੱਠਣਾ ਇੱਕ ਹੋਰ ਚੀਜ਼ ਹੈ, ਸਿਵਲੀਅਨਸ ਨੂੰ ਮਾਰਨਾ ਇੱਕ ਹੋਰ ਚੀਜ਼ ਹੈ, ਤੇ ਅਸੀਂ ਆਸ ਕਰਦੇ ਹਾਂ ਕਿ ਇਸ ਇਨਕੁਆਇਰੀ ਦੇ ਵਿੱਚ ਉਹਨਾਂ ਲੋਕਾਂ ਨੂੰ ਇਨਸਾਫ ਮਿਲੂਗਾ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।